ਜਾਣੇ ਅਣਜਾਣੇ ਜ਼ਿੰਦਗੀ ਦੇ ਵਿੱਚ ਬਹੁਤ ਦਫਾ ਆਪਾਂ ਕਈ ਗਲਤੀਆਂ ਕਰ ਲੈਂਦੇ। ਜਾਣੇ ਅਣਜਾਣੇ ਆਪਾਂ ਕਿਸੇ ਦਾ ਦਿਲ ਦੁਖਾ ਦਿੰਦੇ ਆਂ, ਆਪਾਂ ਨੂੰ ਪਤਾ ਵੀ ਨਹੀਂ ਹੁੰਦਾ। ਤੇ ਕਾਫੀ ਸਮੇਂ ਬਾਅਦ ਜਦੋਂ ਉਹੀ ਹੈਪਨ ਸਾਡੇ ਨਾਲ ਹੁੰਦਾ, ਫਿਰ ਅਸੀਂ ਰੀਅਲਾਈਜ਼ ਕਰਦੇ ਹਾਂ ਕਿ ਹਾਂ, ਮੈਂ ਉਸ ਬੰਦੇ ਨਾਲ ਜਾਂ ਇਸ ਬੰਦੇ ਨਾਲ ਇਦਾਂ ਕੀਤੀ ਸੀ, ਤਾਂ ਮੇਰੇ ਨਾਲ ਇਦਾਂ ਹੋਇਆ। ਹੁੰਦਾ ਆ। ਜੇ ਇਦਾਂ ਨਾ ਹੁੰਦਾ ਹੋਵੇ ਤਾਂ ਮਹਾਰਾਜ ਫਿਰ ਝੂਠੇ ਪੈਂਦੇ ਨੇ। ਉਹ ਕਹਿੰਦੇ ਨੇ, ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਕਈ ਦਫਾ ਜਾਣ ਬੁੱਝ ਕੇ ਵੀ ਆਪਣੇ ਕੋਲੋਂ ਕਈ ਗਲਤੀਆਂ ਹੋ ਜਾਂਦੀਆਂ, ਜਿਨ੍ਹਾਂ ਦਾ ਹਰਜਾਨਾ ਤਾਂ ਸਾਨੂੰ 101% ਭੁਗਤਣਾ ਹੀ ਪੈਣਾ। ਕਈ ਲੋਕ ਕੀ ਕਰਦੇ ਨੇ, ਕਿਸੇ ਦਾ ਕੰਮ ਕੀਤਾ, ਉਹਦੇ ਕੋਲੋਂ ਪੈਸੇ ਜ਼ਿਆਦਾ ਲੈ ਲੈਣੇ। ਦੇਖ ਲੈਣਾ ਕਿ ਇਹਦੇ ਕੋਲ ਗੱਡੀ ਬੜੀ ਵਧੀਆ ਆ, ਇਹਦਾ ਘਰ-ਬਾਰ ਬੜਾ ਵਧੀਆ ਆ, ਇਹਦਾ ਕੰਮਕਾਰ ਬੜਾ ਵਧੀਆ ਆ, ਇਦਾਂ ਹੈ ਨਾ, ਉਹਦੀ ਐਕਸਟਰਨਲ ਲੁੱਕ ਦੇਖ ਕੇ ਪ੍ਰਾਈਸ ਜ਼ਿਆਦਾ ਲੈ ਲੈਂਦੇ ਆ। ਉਹ ਬੰਦਾ ਤਾਂ ਪ੍ਰਾਈਸ ਦੇ ਦਿੰਦਾ ਔਖਾ ਸੌਖਾ ਹੋ ਕੇ, ਪਰ ਜਿਸ ਬੰਦੇ ਨੇ ਵਾਧੂ ਲਿਆ ਹੁੰਦਾ ਕਿਸੇ ਦੇ ਕੋਲੋਂ, ਓਵਰਚਾਰਜ ਕੀਤਾ ਹੁੰਦਾ, ਆਪਣੀ ਹੱਕ ਹਲਾਲ ਦੀ ਕਮਾਈ ਤੋਂ ਜ਼ਿਆਦਾ ਮੰਗ ਲਿਆ ਹੁੰਦਾ ਕਿਸੇ ਦੇ ਕੋਲੋਂ, it doesn't matter ਉਸ ਬੰਦੇ ਕੋਲ ਬਹੁਤ ਤਕੜਾ ਘਰ ਆ, it doesn't matter ਉਹਦੇ ਕੋਲ ਵੱਡੀਆਂ ਗੱਡੀਆਂ ਆ, ਉਹਦੇ ਕੋਲ ਪੈਸਾ ਬਹੁਤ ਆ, ਉਹਦਾ ਘਰ-ਬਾਰ ਬਹੁਤ ਸੋਹਣਾ, ਨਹੀਂ, ਪਰ ਤੁਸੀਂ ਆਪਣੀ ਹੱਕ ਹਲਾਲ ਦੀ ਕਮਾਈ ਤੋਂ ਜ਼ਿਆਦਾ ਮੰਗ ਲਿਆ, ਇਹਦਾ ਨੁਕਸਾਨ ਪਤਾ ਕੀ ਹੋਣਾ? ਅਗਰ ਆਪਾਂ ਕਿਸੇ ਦੇ ਕੋਲੋਂ 1% ਵਾਧੂ ਲੈ ਲਿਆ ਨਾ, 3% ਸਾਡੀ ਜੇਬ ਚੋਂ ਵਾਧੂ ਜਾਣਾ ਆ। ਇਹ ਜਾਣਾ ਹੀ ਜਾਣਾ ਆ। ਇਹ ਅੱਜ ਨਹੀਂ ਜਾਊਗਾ, ਕੱਲ੍ਹ ਨੂੰ ਜਾਊਗਾ। ਇਹ ਕਿਸੇ ਇਸ ਤਰੀਕੇ ਦੇ ਨਾਲ ਨਹੀਂ ਜਾਂਦਾ ਤੁਹਾਡੀ ਪਾਕਟ ਚੋਂ ਜਾਂ ਮੇਰੀ ਪਾਕਟ ਚੋਂ, ਇਹ ਕਿਸੇ ਹੋਰ ਤਰੀਕੇ ਦੇ ਨਾਲ ਚੱਲ ਜਾਊਗਾ। ਜਾਣਾ ਹੈਗਾ ਆ। ਤੇ ਬੰਦੇ ਨੂੰ ਰੀਅਲਾਈਜ਼ ਵੀ ਹੋ ਜਾਂਦਾ ਆ, ਬੰਦਾ ਸਮਝ ਵੀ ਲੈਂਦਾ ਉਸ ਵੇਲੇ, ਹਾਂ ਯਾਰ, ਮੈਂ ਉਹਦੇ ਕੋਲੋਂ ਪੈਸੇ ਵਾਧੂ ਲੈ ਲਏ ਸੀਗੇ, ਮੈਨੂੰ ਇਦਾਂ ਨਹੀਂ ਕਰਨੀ ਚਾਹੀਦੀ ਸੀ, ਤਾਂ ਮੇਰੇ ਨਾਲ ਇਦਾਂ ਹੋਇਆ। ਹੁੰਦਾ ਹੈ, ਹੁੰਦਾ ਹੈ। ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਕਈ ਦਫਾ ਆਪਾਂ ਕਿਸੇ ਦਾ ਮਜ਼ਾਕ ਉਡਾ ਦਿੰਦੇ ਆ, ਕਿਸੇ ਦੀ ਸ਼ਕਲ ਦਾ, ਕਿਸੇ ਦੇ ਮੂੰਹ ਦਾ, ਕਿਸੇ ਦੇ ਬੱਚਿਆਂ ਦਾ, ਕਿਸੇ ਦੇ ਘਰ-ਬਾਰ ਦਾ, ਜਾਂ ਕਿਸੇ ਤਰ੍ਹਾਂ ਵੀ ਅਸੀਂ ਕਿਸੇ ਨੂੰ ਹਰਟ ਕਰ ਦਿੰਦੇ ਆ ਵਰਬਲੀ, ਬੋਲ ਕੇ ਵੀ, ਉਹਦਾ ਵੀ ਬਹੁਤ ਵੱਡਾ ਨੁਕਸਾਨ ਹੁੰਦਾ। ਜਦੋਂ ਸਾਡੇ ਨਾਲ ਹੈਪਨ ਹੁੰਦਾ, ਫਿਰ ਬੰਦੇ ਨੂੰ ਪਤਾ ਲੱਗਦਾ। ਜਦੋਂ ਸਾਡੇ ਬੱਚਿਆਂ ਦੇ ਨਾਲ ਜਾਂ ਮੇਰੇ ਨਾਲ ਜਾਂ ਸਾਡੇ ਮਾਂ-ਬਾਪ ਦੇ ਨਾਲ ਜਾਂ ਮੇਰੇ ਘਰ-ਬਾਰ ਦੇ ਨਾਲ ਜਾਂ ਕਿਸੇ ਹੋਰ ਤਰੀਕੇ ਦੇ ਨਾਲ ਮੈਨੂੰ ਹਰਟ ਕੀਤਾ ਜਾਂਦਾ ਜਾਂ ਮੈਨੂੰ ਰੀਅਲਾਈਜ਼ ਕਰਾਇਆ ਜਾਂਦਾ, ਤੇ ਮੇਰੇ ਮਨ ਵਿੱਚ ਇੱਕਦਮ ਕਲਿੱਕ ਹੋ ਜਾਂਦਾ, ਹਾਂ, ਮੈਂ ਵੀ ਇਹ ਕੰਮ ਕੀਤਾ ਸੀ ਪਹਿਲਾਂ। ਜੇ ਆਪਾਂ ਗੱਡੀ ਵਗੈਰਾ ਚਲਾਉਂਦੇ ਆ, ਹਨੇਰੇ ਸਨੇਰੇ ਸਾਡੀ ਗੱਡੀ ਕਿਸੇ ਦੀ ਗੱਡੀ ਨਾਲ ਹਿੱਟ ਕਰ ਜਾਂਦੀ ਹੈ, ਲੱਗ ਜਾਂਦੀ ਹੈ, ਸਕ੍ਰੈਚ ਹੋ ਜਾਂਦੀ ਹੈ। ਇਹਦੇ ਵਿੱਚ ਸਾਡਾ ਕਈ ਵਾਰੀ ਕਸੂਰ ਹੁੰਦਾ ਤੇ ਆਪਾਂ ਇੱਧਰ ਉੱਧਰ ਦੇਖਦੇ ਹਾਂ, ਕਿਸੇ ਨੇ ਦੇਖਿਆ ਨਹੀਂ, ਆਪਾਂ ਗੱਡੀ ਕੱਢ ਕੇ ਲੈ ਜਾਂਦੇ ਹਾਂ। ਏਦਾਂ ਹੁੰਦਾ ਨਾ ਕਈ ਦਫਾ। ਤੇ ਆਪਾਂ ਤਾਂ ਉੱਥੋਂ ਬੜੇ ਖੁਸ਼ੀ-ਖੁਸ਼ੀ ਨਿਕਲੇ ਆਏ ਕਿ ਹਾਂ, ਕਿਸੇ ਨੂੰ ਪਤਾ ਨਹੀਂ ਲੱਗਿਆ। ਪਰ ਇਹ ਕੰਮ ਤੇਰੇ ਨਾਲ ਵੀ ਉਲਟਾ ਹੋਣਾ ਇੱਕ ਦਿਨ। ਤੇਰੀ ਗੱਡੀ ਤੇ ਵੀ ਸਕ੍ਰੈਚ ਜਾਂ ਭੰਨ ਕੇ ਕਿਸੇ ਨੇ ਰਾਤੋਂ ਰਾਤ ਜਾਂ ਦਿਨ ਦਿਹਾੜੇ ਜਾਣਾ ਹੀ ਜਾਣਾ ਆ। ਇਹ ਤੇਰੇ ਨਾਲ ਵੀ ਹੈਪਨ ਹੋਣਾ। ਫਿਰ ਸਮਝ ਆਉਂਦੀ ਬੰਦੇ ਨੂੰ, ਹਾਂ, ਮੈਂ ਵੀ ਕੀਤਾ ਸੀ, ਤਾਂ ਕਰਕੇ ਮੇਰੇ ਨਾਲ ਇਦਾਂ ਹੋਇਆ। ਕਿ ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਗੋਰੇ ਵੀ ਬਹੁਤ ਸੋਹਣਾ ਕਹਿੰਦੇ ਨੇ, WHAT GOES AROUND COMES AROUND. ਜੋ ਤੁਸੀਂ ਕਰਦੇ ਆ, ਇੱਕ ਦਿਨ ਘੁੰਮ ਕੇ ਤੁਹਾਨੂੰ ਮਿਲਣਾ ਹੀ ਮਿਲਣਾ ਆ।